ਰਣਨੀਤੀ ਜ਼ਰੂਰ ਬਣਾਈ ਜਾਏਗੀ ਕਿ ਆਖਿਰਕਾਰ ਕੈਥਲ ਦੇ ਵਿੱਚ ਜੋ ਰੈਲੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਐਲਾਨ ਕਰ ਸਕਦੇ ਨੇ ਨਵੀਂ HSGPC ਦੇ ਲਈ, ਉਸ ਨੂੰ ਰੋਕਿਆ ਕਿਸ ਤਰ੍ਹਾਂ ਜਾਏ। ਦੂਜੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਜਿਸ ਤਰ੍ਹਾਂ ਖਬਰ ਆ ਰਹੀ ਹੈ ਕਿ ਜੋ ਹਰਿਆਣਾ ਦੇ ਸਿੱਖ ਨੇ ਉਹ ਵੀ ਇਸ ਹਮਾਇਤ ਦੇ ਵਿੱਚ ਨੇ ਕਿ ਵੱਖਰੀ HSGPC ਬਣਨੀ ਜ਼ਰੂਰੀ ਹੈ। ਹਰਸ਼ਰਨ, ਤੁਹਾਡੇ ਮੁਤਾਬਕ ਜੇ ਸਿੱਖਾਂ ਦੀ ਜੋ ਇਹ ਵੱਖਰੀ ਕਮੇਟੀ ਬਣਾਉਣ ਦੀ ਮੰਗ ਉੱਠਦੀ ਜਾ ਰਹੀ ਹੈ, ਜੇ ਬਣ ਵੀ ਜਾਂਦੀ ਹੈ ਤਾਂ ਇਸਦਾ ਸਿੱਖ ਕੌਮ ਦੇ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਵੇਗਾ?
ਜੀ ਸ਼ੈਰੀ। ਜੀ ਬਿਲਕੁਲ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਇਲੈਕਟੋਰਲ ਬਾਡੀ ਹੈ, ਜਿਹੜੀ ਪੰਜਾਬ, haryana ਜਾਂ ਹੋਰ ਜਿੰਨੇ ਵੀ ਸੂਬੇ ਆ, ਦਿੱਲੀ ਵਗੈਰਾ ਨੂੰ ਛੱਡ ਕੇ, ਜੰਮੂ ਕਸ਼ਮੀਰ ਨੂੰ ਛੱਡ ਕੇ, ਇਹ ਸਾਰੇ ਸੂਬਿਆਂ ਦੇ ਵਿੱਚ ਸਿੱਖਾਂ ਦੀ ਜਿਹੜੀ ਇੱਕ ਨੁਮਾਇੰਦਗੀ ਕਰਨ ਵਾਲੀ ਕਮੇਟੀ ਹੈ, ਜਿਹੜੀ ਸਿੱਖਾਂ ਦਾ ਮਾਰਗਦਰਸ਼ਨ ਕਰਦੀ ਹੈ।
ਹੂੰ ਹੂੰ
ਕੋਈ ਵੀ ਕੌਮ ਦਾ ਫੈਸਲਾ ਹੁੰਦਾ ਹੈ ਤਾਂ SGPC ਗੁਰਦੁਆਰਿਆਂ ਦਾ ਪ੍ਰਬੰਧ ਚਲਾਉਂਦੀ ਹੈ, ਸਕੂਲ ਕਾਲਜ ਚਲਾਉਂਦੀ ਹੈ। ਅਜਿਹੇ ਵਿੱਚ ਜੇ haryana ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ ਤਾਂ ਜ਼ਾਹਿਰ ਤੌਰ ਤੇ ਹੋਰ ਸੂਬਿਆਂ ਵਿੱਚ ਵੀ ਇਸ ਆਪਣੀਆਂ ਆਪਣੀਆਂ ਵੱਖਰੀਆਂ ਕਮੇਟੀਆਂ ਬਣਾਉਣ ਲਈ ਮੰਗ ਉੱਠੇਗੀ। ਤਾਂ ਜ਼ਾਹਿਰ ਤੌਰ ਤੇ ਸਿੱਖ ਕੌਮ ਹੈ ਜਿਹੜਾ ਇੱਕ ਤਰ੍ਹਾਂ ਨਾਲ ਸਿੱਖ ਭਾਈਚਾਰਾ ਜਿਹੜਾ ਵੱਧ ਜਾਵੇਗਾ, ਕਿਉਂਕਿ ਹਰ ਕਮੇਟੀ ਹੈ ਜਿਹੜੀ ਉਹ ਜ਼ਾਹਿਰ ਤੌਰ ਤੇ ਆਪਣੇ ਵੱਖਰੇ ਵੱਖਰੇ ਰੂਲਸ ਬਣਾਏਗੀ, ਤਾਂ ਉਹਨਾਂ ਦੇ ਵਿੱਚ ਇੱਕ ਦੌੜ ਜਿਹੀ ਚੱਲ ਪਵੇਗੀ ਕਿ ਅਸੀਂ ਉਸ ਕਮੇਟੀ ਤੋਂ ਅੱਗੇ ਵਧਣਾ ਹੈ।
ਜੀ
ਠੀਕ ਹੈ, ਧਰਮ ਪ੍ਰਚਾਰ ਦੇ ਲਈ ਇਹ ਕਮੇਟੀ ਬਣੀ ਸੀ, ਪਰ ਕਿਤੇ ਨਾ ਕਿਤੇ ਇਹ ਸਿਆਸੀ ਰੰਗ ਹੈ ਜਿਹੜਾ ਇਹਦੇ ਤੇ ਚੜਿਆ ਹੋਇਆ, SGPC ਤੇ ਵੀ ਚੜਿਆ ਹੋਇਆ।
ਹੂੰ
ਤਾਂ ਜ਼ਾਹਿਰ ਤੌਰ ਤੇ ਜਿਹੜੀਆਂ ਕਮੇਟੀਆਂ ਬਣ ਗਈਆਂ ਉਹਨਾਂ ਦੇ ਵਿੱਚ ਸਿਆਸਤ ਵੀ ਕਿਤੇ ਨਾ ਕਿਤੇ ਜਾਏਗੀ, ਕਿਉਂਕਿ ਸਿੱਖ ਵੋਟਾਂ ਨੇ ਜਿਹੜੀਆਂ ਹਰ ਸੂਬੇ ਦੇ ਵਿੱਚ ਉਹ ਹਰ ਵਿਧਾਨ ਸਭਾ ਜਾਂ ਲੋਕ ਸਭਾ ਚੋਣ ਹੈ ਉਹਦੇ ਵਿੱਚ ਕਾਫੀ ਅਹਿਮੀਅਤ ਰੱਖਦੀਆਂ ਨੇ।
ਹੂੰ
ਤਾਂ ਦੇਖਿਆ ਜਾਵੇ ਤਾਂ ਅਗਰ ਵੱਖਰੀ ਕਮੇਟੀ ਬਣਦੀ ਹੈ ਤਾਂ ਉਹਦਾ ਕੋਈ ਬਹੁਤਾ ਨੁਕਸਾਨ ਜਾਂ ਫਾਇਦਾ ਉਸਦੇ ਬਣਨ ਤੋਂ ਬਾਅਦ ਹੀ ਸਾਨੂੰ ਪਤਾ ਚੱਲ ਪਾਏਗਾ ਕਿ ਕੀ ਹੋਵੇਗਾ।
ਹੂੰ
ਪਰ ਜੇ haryana ਦੇ ਸਿੱਖਾਂ ਦੀ ਗੱਲ ਕਰੀਏ ਤਾਂ ਉਹ ਪੂਰੀ ਤਰ੍ਹਾਂ ਨਾਲ ਸਹਿਮਤ ਨੇ।
ਜੀ
ਸੂਤਰਾਂ ਦੇ ਮੁਤਾਬਕ ਇਹ ਜਾਣਕਾਰੀ ਮਿਲੀ ਹੈ ਕਿ haryana ਦੇ ਸਿੱਖ ਨੇ ਜਿਹੜੇ ਉਹ ਪੂਰੀ ਤਰ੍ਹਾਂ ਨਾਲ ਵੱਖਰੀ ਕਮੇਟੀ ਬਣਨ ਦੇ ਲਈ ਸਹਿਮਤ ਨੇ। ਕੁਝ ਕੁ ਹੋ ਸਕਦੇ ਨੇ। ਜੀ ਸ਼ਰੀ।
ਜੀ ਬਿਲਕੁਲ, ਸ਼ੁਕਰੀਆ ਹਰਸ਼ਰਨ ਇਸ ਖਬਰ ਤੇ ਸਾਡੇ ਨਾਲ ਬਣੇ ਰਹਿਣ ਦੇ ਲਈ।